ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਇਸ ਨਵੇਂ YouTube channel ਦੇ ਉੱਤੇ। ਇਸ YouTube channel ਦੇ ਉੱਤੇ ਆਪਾਂ ਤੁਹਾਡੇ ਲਈ ਕ੍ਰਾਈਮ ਨਾਲ ਰਿਲੇਟਡ ਜਿਹੜੀਆਂ ਸੱਚੀਆਂ ਘਟਨਾਵਾਂ ਹੋਣਗੀਆਂ ਉਹ ਲੈ ਕੇ ਆਵਾਂਗੇ, ਉਹਨਾਂ ਦੀਆਂ ਕਹਾਣੀਆਂ ਤੁਹਾਨੂੰ ਸੁਣਾਵਾਂਗੇ। ਇਹ ਕਹਾਣੀਆਂ ਉਹ ਹੋਣਗੀਆਂ ਜਿਹੜੀਆਂ ਤੁਹਾਨੂੰ ਬਹੁਤ ਜ਼ਿਆਦਾ ਹੈਰਾਨ ਕਰ ਸਕਦੀਆਂ ਨੇ, ਹੈ ਨਾ, ਸੋਚਣ ਲਈ ਮਜਬੂਰ ਕਰ ਸਕਦੀਆਂ ਨੇ ਅਤੇ ਇਹ ਸੋਚਣ ਲਈ ਮਜਬੂਰ ਕਰ ਸਕਦੀਆਂ ਨੇ ਕਿ ਸੱਚੀਆਂ ਨੇ, ਇੱਦਾਂ ਕਿਵੇਂ ਹੋ ਸਕਦਾ। ਅਤੇ ਅੱਜ ਦੀ ਜਿਹੜੀ ਕਹਾਣੀ ਆਪਾਂ ਸਟੋਰੀ ਲੈ ਕੇ ਆਏ ਹਾਂ ਉਹ ਵੀ ਕੁਝ ਇਸੇ ਤਰ੍ਹਾਂ ਦੀ ਆ। ਉਸ ਦੇ ਉੱਪਰ ਵਿਸ਼ਵਾਸ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਈ ਲੋਕ ਇਹਨੂੰ ਸੱਚ ਮੰਨਣਗੇ, ਕਈ ਨਹੀਂ। ਅਤੇ ਅੱਜ ਦੀ ਇਹ ਸਟੋਰੀ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਇਹ ਜਿਹੜੀ ਆਪਣੀ ਅੱਜ ਦੀ ਸਟੋਰੀ ਹੈ, ਜਿਹੜੀ ਕਹਾਣੀ ਹੈ, ਇਹਦੀ ਸ਼ੁਰੂਆਤ ਹੁੰਦੀ ਹੈ ਅਠਾਈ ਅਗਸਤ ਉੱਨੀ ਸੌ ਤਰਾਸੀ ਨੂੰ ਆਗਰਾ ਸ਼ਹਿਰ। ਆਗਰਾ ਸ਼ਹਿਰ ਇੰਡੀਆ ਦਾ ਸਭ ਨੂੰ ਪਤਾ ਬਹੁਤ ਮਸ਼ਹੂਰ ਸ਼ਹਿਰ ਹੈ, ਜਿੱਥੇ ਕਿ ਆਪਣਾ ਤਾਜ ਮਹਿਲ ਹੈ। ਉਹ ਸ਼ਹਿਰ ਤੋਂ ਇਹਦੀ ਸ਼ੁਰੂਆਤ ਹੁੰਦੀ ਹੈ ਸਟੋਰੀ ਦੀ। ਇਹ ਸਟੋਰੀ ਦਾ ਮੁੱਖ ਪਾਤਰ ਸੀਗਾ ਜਿਹੜਾ, ਉਹ ਸੀਗਾ ਸੁਰੇਸ਼ ਵਰਮਾ। ਸੁਰੇਸ਼ ਵਰਮਾ ਆਪਣੀ ਪਤਨੀ ਉਮਾ, ਦੋ ਬੱਚਿਆਂ, ਇੱਕ ਉਹਦਾ ਭਾਈ ਅਤੇ ਦੋ ਉਹਦੇ ਮਾਂ ਬਾਪ, ਦੋਨੋਂ ਮਾਂ ਅਤੇ ਬਾਪ, ਉਹਨਾਂ ਨਾਲ ਆਪਣੇ ਸ਼ਹਿਰ ਆਗਰੇ ਦੇ ਵਿੱਚ ਰਹਿ ਰਿਹਾ ਸੀ ਅਤੇ ਉੱਥੇ ਉਹ ਆਪਣਾ ਕਾਰੋਬਾਰ ਕਰ ਰਿਹਾ ਸੀ। ਅੱਜ ਤੋਂ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ, ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਆਪਣੇ ਵੀ ਐਚ ਐਫ ਚੈਨਲਸ ਹੁੰਦੇ ਆ ਸੀਗੇ, ਜਿਹੜੇ radios, T V, V C R ਵਗੈਰਾ ਉਹਦੇ ਵਿੱਚ ਯੂਜ਼ ਹੁੰਦੇ ਸੀਗੇ। ਉਹਦੀ ਉਹਦੀ ਦੁਕਾਨ ਸੀਗੀ, ਮਤਲਬ ਕਿ ਉਹਦੇ ਟੀ ਵੀ, ਵੀ ਸੀ ਆਰ ਵਗੈਰਾ ਦੀ ਜਾਂ ਰੇਡੀਓਜ਼ ਦੀ ਉਹਦੀ ਦੁਕਾਨ ਸੀਗੀ ਆਗਰੇ ਦੇ ਵਿੱਚ, ਠੀਕ ਹੈ ਜੀ। ਅਤੇ ਉਸ ਦੁਕਾਨ ਜਿਹੜੀ ਸੀਗੀ ਉਹ ਆਗਰੇ ਦੀ ਇੱਕ ਮਸ਼ਹੂਰ ਬਹੁਤ ਜ਼ਿਆਦਾ ਜਿਹੜੀ ਜਗ੍ਹਾ ਆ ਮਾਲ ਰੋਡ ਦੇ ਉੱਪਰ ਉਹਦੀ ਦੁਕਾਨ ਸੀ, ਜਿਸ ਦਾ ਨਾਮ ਸੀਗਾ ਮੁਕੇ ਸੁਰੇਸ਼ ਰੇਡੀਓਜ਼, ਠੀਕ ਹੈ ਜੀ। ਅਤੇ ਉਹ ਆਪਣਾ ਗੁਜ਼ਰ ਬਸਰ ਉੱਥੇ ਬਹੁਤ ਵਧੀਆ ਕਰ ਰਿਹਾ ਸੀ ਅਤੇ ਵਧੀਆ ਪਰਿਵਾਰ ਤੋਂ ਸੀ, ਵਧੀਆ ਪੈਸੇ ਕਮਾ ਰਿਹਾ ਸੀ। ਅਤੇ ਇੱਕ ਦਿਨ ਉਹ ਅਠਾਈ ਅਗਸਤ ਉੱਨੀ ਸੌ ਤਰਾਸੀ ਵਾਲੇ ਦਿਨ ਸ਼ਾਮ ਨੂੰ ਆਪਣੀ ਦੁਕਾਨ ਨੂੰ ਬੰਦ ਕਰਕੇ ਆਪਣੇ ਘਰ ਨੂੰ ਜਾ ਰਿਹਾ ਸੀ। ਉਹ ਆਪਣੇ ਘਰ 'ਤੇ ਜਦੋਂ ਆਪਣੀ ਗਲੀ ਦੇ ਵਿੱਚ ਪਹੁੰਚਦਾ, ਹਨੇਰਾ ਹੋਇਆ ਹੁੰਦਾ, ਸ਼ਾਮ ਦਾ ਟਾਈਮ ਸੀਗਾ, ਗਲੀ ਦੇ ਵਿੱਚ ਸਟਰੀਟ ਲਾਈਟਾਂ ਚੱਲ ਰਹੀਆਂ ਸੀ, ਕੋਈ ਵੀ ਬੰਦਾ ਬਾਹਰ ਨਹੀਂ ਸੀ। ਉਸ ਟਾਈਮ ਵੈਸੇ ਵੀ ਪਾਪੂਲੇਸ਼ਨ ਬਹੁਤ ਜ਼ਿਆਦਾ ਘੱਟ ਹੁੰਦੀ ਸੀ ਤਾਂ ਕਰਕੇ। ਅਤੇ ਉਹ ਜਦੋਂ ਆਪਣੇ ਘਰ ਦੇ ਨੇੜੇ ਪਹੁੰਚਦਾ, ਉਸਦੀ ਆਦਤ ਸੀਗੀ ਅਤੇ ਉਹ ਨਾ ਹਾਰਨ ਮਾਰਦਾ ਸੀ, ਹਾਰਨ ਵਜਾਉਂਦਾ ਸੀ ਆਪਣੀ ਕਾਰ ਦਾ, ਜਿਹਦੇ ਨਾਲ ਉਹਦੀ ਘਰ ਵਾਲੀ ਨੂੰ ਪਤਾ ਲੱਗ ਜਾਂਦਾ ਸੀ ਕਿ ਮੇਰਾ ਪਤੀ ਬਾਹਰ ਆ ਗਿਆ, ਮੇਰਾ ਘਰ ਵਾਲਾ ਆ ਗਿਆ, ਅਤੇ ਉਹ ਗੇਟ ਖੋਲ੍ਹ ਦਿੰਦੀ ਸੀ ਉਹਨੂੰ ਕਾਰ ਅੰਦਰ ਲਾਉਣ ਵਾਸਤੇ। ਅਤੇ ਉਸ ਦਿਨ ਵੀ ਉਹਨੇ ਇੱਦਾਂ ਹੀ ਕੀਤਾ, ਉਹਨੇ ਜਾ ਕੇ ਆਪਣੇ ਘਰ ਦੇ ਨੇੜੇ ਹਾਰਨ ਵਜਾਇਆ, ਉਹਦੀ ਘਰ ਵਾਲੀ ਨੇ ਸੁਣਿਆ ਅਤੇ ਉਹ ਗੇਟ ਖੋਲ੍ਹਣ ਵਾਸਤੇ ਤੁਰ ਪਈ, ਠੀਕ ਹੈ ਜੀ। ਇੰਨੇ ਨੂੰ ਹਾਲੇ ਉਹ ਗੇਟ ਖੋਲ੍ਹਣ ਆ ਰਹੀ ਆ, ਉਹ ਕਾਰ ਦੇ ਵਿੱਚ ਬੈਠਾ ਅਤੇ ਪਿੱਛਿਓਂ ਉਹਦੀ ਕਾਰ ਦੇ ਦੋ ਬੰਦੇ ਆਉਂਦੇ ਆ।
ਬਹੁਤ ਭੱਜੇ ਆਉਂਦੇ ਆ ਤੇ ਆ ਕੇ ਉਹਦੇ ਕੋਲੇ ਉਹਦੀ ਕਾਰ ਦੇ ਉੱਤੇ ਗੋਲੀਆਂ ਚਲਾ ਦਿੰਦੇ ਆ। ਉਹਦੇ ਕੋਲ ਸਾਈਡ 'ਤੇ ਖੜ੍ਹ ਕੇ, ਡਰਾਈਵਰ ਸਾਈਡ ਵਾਲੀ ਸਾਈਡ ਖੜ੍ਹ ਕੇ ਗੋਲੀ ਚਲਾ ਦਿੰਦੇ ਆ। ਉਸਦੇ ਗੋਲੀ ਆ ਜਿਹੜੀ ਸੁਰੇਸ਼ ਦੇ ਇੱਥੇ ਲੱਗਦੀ ਆ, ਇੱਧਰਲੀ ਸਾਈਡ ਰਾਈਟ ਸਾਈਡ 'ਤੇ, ਅਤੇ ਲੈਫਟ ਸਾਈਡ ਤੋਂ ਬਾਹਰ ਨਿਕਲ ਜਾਂਦੀ ਆ। ਅਤੇ ਉਹਦੀ ਘਰ ਵਾਲੀ ਜਿਹੜੀ ਗੇਟ ਖੋਲ੍ਹਣ ਆ ਰਹੀ ਸੀ, ਉਹਨੂੰ ਲੱਗਦਾ ਆ ਕਿ ਕਿਤੇ ਵੀ ਕੋਈ ਟਾਇਰ ਫਟ ਵਗੈਰਾ ਫਟਿਆ। ਉਹਨੇ ਇੰਟਰਵਿਊਜ਼ ਦੇ ਵਿੱਚ ਦੱਸਿਆ ਸੀ ਬਾਅਦ 'ਚ ਕਿ ਕੋਈ ਟਾਇਰ ਵਗੈਰਾ ਫਟਿਆ ਬਾਹਰ ਸ਼ਾਇਦ, ਅਤੇ ਵੀ ਕਾਰ ਦਾ ਟਾਇਰ ਹੋਣਾ। ਅਤੇ ਉਹ ਉਸ ਤੋਂ ਬਾਅਦ ਬਾਹਰ ਆਉਂਦੀ ਆ, ਜਦੋਂ ਆ ਕੇ ਦੇਖਦੀ ਆ ਗੇਟ ਖੋਲ੍ਹ ਕੇ, ਜਦੋਂ ਉਹਦਾ ਘਰ ਵਾਲਾ ਗੱਡੀ ਨਹੀਂ ਅੰਦਰ ਲੈ ਕੇ ਆਉਂਦਾ, ਅਤੇ ਉਹ ਕਾਰ ਦੇ ਕੋਲ ਜਾਂਦੀ ਆ ਅਤੇ ਉੱਥੇ ਜਾ ਕੇ ਦੇਖਦੀ ਆ ਕਿ ਉਹ ਖੂਨ ਨਾਲ ਲੱਥਪੱਥ ਹੋਇਆ ਪਿਆ। ਉਹਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਡਰ ਜਾਂਦੀ ਆ, ਉਹ ਬਹੁਤ ਕੂਕਾ ਰੌਲੀ ਪਾਉਂਦੀ ਆ, ਗਾਹ ਪਾਉਂਦੀ ਆ, ਆਲੇ ਦੁਆਲੇ ਦੇ ਗੁਆਂਢੀ ਇਕੱਠੇ ਹੋ ਜਾਂਦੇ ਆ, ਘਰ ਦੇ ਅੰਦਰੋਂ ਬਾਹਰ ਨਿਕਲ ਆਉਂਦੇ ਆ। ਜਦ ਉਹ ਸਾਰੇ ਆ ਕੇ ਦੇਖਦੇ ਆ ਵੀ ਆਹ ਕੀ ਹੋਇਆ ਪਿਆ, ਖੂਨ ਨਾਲ ਲੱਥਪੱਥ ਹੋਇਆ ਪਿਆ, ਉਹਨਾਂ ਨੂੰ ਕੋਈ ਸਮਝ ਨਹੀਂ ਲੱਗਦੀ ਵੀ ਹੋਇਆ ਕੀ ਆ। ਅਤੇ ਉਹ ਉਦੋਂ ਕੀ ਕਰਦੇ ਆ, ਉਹਨੂੰ ਚੱਕਦੇ ਆ, ਚੱਕ ਕੇ ਉਹਨੂੰ ਹੋਸਪਿਟਲ ਦੇ ਵਿੱਚ ਲੈ ਜਾਂਦੇ ਨੇ। ਜਦੋਂ ਹੋਸਪਿਟਲ ਲੈ ਕੇ ਜਾਂਦੇ ਨੇ, ਉੱਥੇ ਜਾ ਕੇ ਡਾਕਟਰ ਉਹਨੂੰ ਚੈੱਕ ਕਰਦੇ ਆ। ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਦੱਸਦੇ ਆ ਵੀ ਭਾਈ ਇਹਦੀ ਤਾਂ ਡੈਥ ਹੋ ਚੁੱਕੀ ਆ, ਇਹ ਮਰ ਚੁੱਕਿਆ। ਅਤੇ ਜਦੋਂ ਚੈੱਕ ਕਰਦੇ ਆ ਮਰ ਚੁੱਕਿਆ, ਘਰਦਿਆਂ ਨੂੰ ਦੱਸਦੇ ਆ, ਘਰ ਦੇ ਬੜੇ ਹੈਰਾਨ, ਸਾਰੇ ਸ਼ੌਕ ਦੇ ਵਿੱਚ, ਸਾਰੇ ਆਲੇ ਦੁਆਲੇ ਦੇ ਲੋਕ ਸੀਗੇ ਜਿੰਨੇ ਵੀ ਹੋਇਆ ਕੀ, ਵਾਪਰਿਆ ਕੀ। ਅਤੇ ਉਸ ਤੋਂ ਬਾਅਦ ਉਹ ਉਸਦਾ ਬੋਡੀ ਦਾ ਚੈੱਕਅਪ ਕਰਦੇ ਆ ਉਹਦਾ, ਮਤਲਬ ਕਿ ਪੋਸਟਮਾਰਟਮ ਕਰਦੇ ਆ। ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਕਿ ਇਹਦੇ ਗੋਲੀ ਵੱਜੀ ਆ, ਇਹਦੀ ਗੋਲੀ ਵੱਜਣ ਨਾਲ ਮੌਤ ਹੋਈ ਆ। ਉਸ ਤੋਂ ਬਾਅਦ ਉਹ ਜਿਹੜੀ ਡੈੱਡ ਬੋਡੀ ਆ ਉਹ ਘਰਦਿਆਂ ਨੂੰ ਦੇ ਦਿੰਦੇ ਆ, ਹੋਸਪਿਟਲ 'ਚੋਂ ਡੈੱਡ ਬੋਡੀ ਲਿਜਾ ਕੇ ਆਪਣਾ ਸੰਸਕਾਰ ਕਰ ਦਿੰਦੇ ਆ। ਠੀਕ ਹੈ ਜੀ, ਇੱਥੇ ਤੱਕ ਸਾਰੀ ਕਹਾਣੀ ਆਪਾਂ ਨੂੰ ਲੱਗਦਾ ਕਿ ਉਹਦਾ ਸੰਸਕਾਰ ਹੋ ਗਿਆ, ਮਰ ਗਿਆ, ਹੈ ਨਾ, ਕਹਾਣੀ ਖਤਮ। ਨਹੀਂ ਜੀ, ਉਸ ਤੋਂ ਬਾਅਦ ਤਕਰੀਬਨ ਚਾਰ ਮਹੀਨੇ ਬਾਅਦ ਆਗਰੇ ਤੋਂ ਸਤਾਰਾਂ ਕਿਲੋਮੀਟਰ ਦੀ ਦੂਰ 'ਤੇ ਇੱਕ ਬਾੜ ਨਾਮ ਦਾ ਗਾ ਗਾਉਂ ਸੀ, ਆਪਾਂ ਪਿੰਡ ਕਹਿ ਦਈਏ ਨਾ, ਪਿੰਡ ਸੀਗਾ। ਉੱਥੇ ਇੱਕ ਬੱਚਾ ਜਨਮ ਲੈਂਦਾ ਅਤੇ ਉਸ ਬੱਚੇ ਦਾ ਨਾਮ ਰੱਖਿਆ ਜਾਂਦਾ ਤੋਰਨ ਸਿੰਘ। ਘਰ ਦਾ ਨਾਮ ਉਹਦਾ ਘਰ ਦੇ ਰੱਖਦੇ ਆ ਟੀਟੂ। ਹੁਣ ਟੀਟੂ ਦੇ ਪਰਿਵਾਰ ਦੇ ਵਿੱਚ ਉਹਦੇ ਦੋ ਵੱਡੇ ਭਰਾ, ਇੱਕ ਉਹਦੇ ਮਾਂ ਬਾਪ। ਮਾਂ ਦਾ ਨਾਮ ਉਹਦੀ ਦਾ ਸ਼ਾਂਤੀ ਦੇਵੀ ਅਤੇ ਪਿਤਾ ਦਾ ਨਾਮ ਮਹਾਂਵੀਰ ਪ੍ਰਸਾਦ। ਠੀਕ ਹੈ ਜੀ, ਉਹ ਉਹਨਾਂ ਦੇ ਘਰੇ ਜਨਮ ਲੈਂਦਾ। ਚਲੋ ਬੱਚੇ ਜਨਮ ਲੈਂਦੇ ਆ, ਕੋਈ ਆਪਾਂ ਨੂੰ ਹੈ ਨਾ, ਬਹੁਤ ਜੰਮਦੇ ਆ, ਬਹੁਤ ਮਰਦੇ ਆ, ਕੋਈ ਫਰਕ ਨਹੀਂ ਪੈਂਦਾ। ਅਤੇ ਪਰ ਜਦੋਂ ਉਹ ਬੱਚਾ ਤਕਰੀਬਨ ਢਾਈ ਤਿੰਨ ਸਾਲ ਦਾ ਹੁੰਦਾ, ਉੱਨੀ ਸੌ ਛਿਆਸੀ ਦਾ ਟਾਈਮ ਹੁੰਦਾ, ਉੱਨੀ ਸੌ ਤਰਾਸੀ ਦੇ ਵਿੱਚ ਉਹਦੀ ਗੋਲੀ ਲੱਗ ਕੇ ਮੌਤ ਹੋਈ ਸੀਗੀ ਅਤੇ ਅਗਸਤ ਮਹੀਨੇ 'ਚ ਇਹਦਾ ਜਨਮ ਹੁੰਦਾ ਉਸੇ ਸਾਲ ਦਸੰਬਰ ਮਹੀਨੇ ਦੇ ਵਿੱਚ, ਦਸ ਅਗ ਦਸੰਬਰ ਨੂੰ ਉੱਨੀ ਸੌ ਤਰਾਸੀ ਨੂੰ, ਅਤੇ ਦੋ ਤਿੰਨ ਸਾਲ ਲੰਘ ਜਾਂਦੇ ਆ, ਉੱਨੀ ਸੌ ਛਿਆਸੀ ਦਾ ਟਾਈਮ ਆ ਜਾਂਦਾ। ਇਹ ਥੋੜ੍ਹਾ ਥੋੜ੍ਹਾ ਬੋਲਣ ਲੱਗ ਜਾਂਦਾ ਜਿਹੜਾ ਇਹ ਬੱਚਾ ਟੀਟੂ।
ਟੀਟੂ ਜਦੋਂ ਥੋੜ੍ਹਾ ਥੋੜ੍ਹਾ ਬੋਲਣ ਲੱਗਦਾ ਤੇ ਇਹ ਹਮੇਸ਼ਾ ਆਪਣੇ ਘਰਦਿਆਂ ਨੂੰ ਇੱਕ ਗੱਲ ਕਹਿਣ ਲੱਗ ਜਾਂਦਾ ਕਿ ਇਹ ਮੇਰਾ ਘਰ ਨਹੀਂ, ਮੈਂ ਇੱਥੇ ਗਲਤੀ ਨਾਲ ਆ ਗਿਆ, ਇਹ ਤੁਸੀਂ ਮੈਨੂੰ ਕਿੱਥੇ ਲੈ ਆਏ, ਕਿੱਥੇ ਮੈਂ ਆ ਗਿਆ, ਮੈਨੂੰ ਮੇਰੇ ਘਰ ਵਾਪਸ ਛੱਡ ਕੇ ਆਓ। ਇੱਕ ਤਾਂ ਉਹ ਛੋਟਾ ਸੀ, ਬੋਲਦਾ ਬਹੁਤ, ਮਤਲਬ ਕਿ ਜਿਵੇਂ ਆਪਾਂ ਛੋਟਾ ਬੱਚਾ ਬੋਲਣ ਲੱਗਦਾ, ਆਪਾਂ ਨੂੰ ਪਤਾ ਹੀ ਆ ਵੀ ਥੋੜ੍ਹਾ ਜਿਹਾ ਤੁਤਲਾ ਬੋਲਦਾ ਹੁੰਦਾ, ਸਮਝ ਨਹੀਂ ਆਉਂਦੀ ਹੈ ਨਾ ਪਹਿਲਾਂ ਪਹਿਲਾਂ। ਅਤੇ ਘਰਦਿਆਂ ਨੂੰ ਲੱਗਦਾ ਵੀ ਬੱਚਾ ਇੱਕ ਤਾਂ ਸਮਝ ਨਹੀਂ ਆਉਂਦੀ, ਉੱਪਰੋਂ ਲੱਗਦਾ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਦਾ, ਬੱਚਾ ਆ ਵੀ ਠੀਕ ਹੋ ਜੂ ਆਪੇ ਹੈ ਨਾ, ਵੀ ਬੱਚੇ ਕੁਛ ਵੀ ਬੋਲਦੇ ਰਹਿੰਦੇ ਆ। ਉਸ ਤੋਂ ਬਾਅਦ ਟਾਈਮ ਲੰਘਦਾ ਜਾਂਦਾ, ਉਹ ਤਿੰਨ ਤੋਂ ਚਾਰ ਸਾਲ ਦਾ ਹੁੰਦਾ। ਜਦੋਂ ਉਹ ਚਾਰ ਕੁ ਸਾਲ ਦੀ ਉਮਰ 'ਚ ਜਾਂਦਾ, ਉਹਦਾ ਰਵੱਈਆ ਬਦਲ ਜਾਂਦਾ, ਉਹਦਾ ਬੋਲਣ ਦਾ ਢੰਗ ਜਿਵੇਂ ਕੋਈ ਵੱਡਾ ਆਦਮੀ ਬੰਦਾ ਆਪਣਾ ਆਮ ਬੋਲਦਾ ਹੈ ਨਾ ਵੱਡੀ ਉਮਰ ਦਾ, ਉੱਦਾਂ ਬੋਲਣ ਲੱਗ ਜਾਂਦਾ ਅਤੇ ਉਹ ਆਪਣੇ ਘਰਦਿਆਂ ਨਾਲ ਰ- ਨਾਰਾਜ਼ ਰਹਿਣ ਲੱਗ ਜਾਂਦਾ, ਘਰਦਿਆਂ ਨਾਲ ਲੜਦਾ। ਜੇ ਉਹ ਕਿਤੇ ਆਪਣੀ ਮਾਂ ਨੂੰ ਦੇਖਦਾ ਵੀ ਉਹਦੇ ਸਾੜੀ ਪਾਟੀ ਹੋਈ ਪਾਈ ਆ ਜਾਂ ਚੁੰਨੀ ਉਹਨੇ ਫਟੀ ਹੋਈ ਚੁੰਨੀ ਲਈ ਹੋਈ ਆ, ਅਤੇ ਉਹ ਉਹਨਾਂ ਨਾਲ ਉਹਦੇ ਨਾਲ ਲੜਦਾ ਵੀ ਤੂੰ ਕਿਹੋ ਜਿਹੇ ਕੱਪੜੇ ਪਾਇਆ ਹੈ ਨਾ। ਅਤੇ ਉਹ ਉਹਨਾਂ ਨੂੰ ਦੱਸਣ ਲੱਗ ਜਾਂਦਾ ਕਿ ਮੈਂ ਤੁਹਾਡਾ ਮੁੰਡਾ ਨਹੀਂ ਹੈਗਾ, ਵੀ ਮੇਰੀ ਤਾਂ ਮੌਤ ਹੋ ਗਈ ਸੀ, ਇੱਦਾਂ ਇੱਦਾਂ ਕਰਕੇ ਮੇਰੇ ਗੋਲੀ ਲੱਗੀ ਸੀ ਅਤੇ ਵੀ ਮੇਰੀ ਉਸ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਉਸ ਤੋਂ ਬਾਅਦ ਮੈਨੂੰ ਘਰ ਦੇ ਡਾਕਟਰ ਕੋਲ ਲੈ ਗਏ, ਡਾਕਟਰ ਤੋਂ ਬਾਅਦ ਮੇਰੀ ਮੇਰਾ ਸੰਸਕਾਰ ਕਰਤਾ ਉਹਨਾਂ ਨੇ ਅਤੇ ਮੈਂ ਇੱਥੇ ਆ ਗਿਆ, ਵੀ ਮੈਨੂੰ ਉੱਥੇ ਹੀ ਵਾਪਸ ਛੱਡ ਕੇ ਆਓ। ਘਰ ਦੇ ਵਿਸ਼ਵਾਸ ਨਹੀਂ ਕਰਦੇ, ਗੱਲ ਟਾਲ ਦਿੰਦੇ ਆ। ਹੁਣ ਕੀ ਸਮਝੇ ਆਪਣੇ ਕੋਈ ਬੱਚਾ ਇੱਦਾਂ ਕਰੇ, ਆਪਾਂ ਕਹਿੰਦੇ ਚੌੜਾਂ ਕਰਦਾ ਜਾਂ ਜਵਾਕ ਹੈ ਨਾ ਬੋਲਦਾ। ਅਤੇ ਜਦੋਂ ਉਹਦੀ ਹੋਰ ਉਮਰ ਵੱਧਦੀ ਆ, ਉਹਦੀ ਉਮਰ ਪੰਜ ਕੁ ਸਾਲ ਦੀ ਹੁੰਦੀ ਆ, ਉੱਨੀ ਸੌ ਅਠਾਸੀ ਉੱਨੀ ਸੌ ਉਣਾਨਵੇਂ ਦਾ ਟਾਈਮ ਆ, ਅਤੇ ਉਹ ਵੱਡਾ ਹੁੰਦਾ ਅਤੇ ਉਹ ਨਾ ਆਪਣੇ ਘਰਦਿਆਂ ਨਾਲ ਲੜਨ ਲੱਗ ਜਾਂਦਾ। ਇੱਕ ਦਿਨ ਉਹ ਆਪਣੇ ਘਰਦਿਆਂ ਨੂੰ ਕਹਿੰਦਾ, ਮੈਨੂੰ ਆਗਰੇ ਮੇਰੇ ਘਰ ਛੱਡ ਆਓ, ਨਹੀਂ ਮੈਂ ਇੱਥੋਂ ਭੱਜੂੰਗਾ, ਨਹੀਂ ਮੈਨੂੰ ਉੱਥੇ ਲੈ ਕੇ ਜਾਓ। ਅਤੇ ਘਰ ਦੇ ਅਣਗੌਲੀ ਜਿਹੀ ਗੱਲ ਕਰ ਦਿੰਦੇ ਆ। ਇੱਕ ਦਿਨ ਉਹ ਕੀ ਕਰਦਾ, ਜਿਵੇਂ ਕੋਈ ਵੱ- ਵੱਡਾ ਬੰਦਾ ਆਪਣਾ ਬੈਗ ਪੈਕ ਕਰਦਾ, ਸਮਾਰ ਕੇ ਆਪਣੇ ਕੱਪੜੇ ਵਗੈਰਾ ਰੱਖਦਾ, ਉਹ ਆਪਣੇ ਬੈਗ 'ਚ ਕੱਪੜੇ ਪਾ ਲੈਂਦਾ ਵੀ ਅੱਜ ਮੈਂ ਭੱਜ ਜਾਣਾ ਇੱਥੋਂ। ਅਤੇ ਘਰ ਦੇ ਦੇਖਦੇ ਨੇ ਅਤੇ ਉਹਨੂੰ ਸਮਝਾਉਂਦੇ ਆ ਵੀ ਨਹੀਂ, ਇੱਦਾਂ ਨਹੀਂ ਕਰਨਾ। ਉਹ ਫਿਰ ਥੋੜ੍ਹਾ ਸੀਰੀਅਸ ਲੈਂਦੇ ਨੇ। ਅਤੇ ਉਹਦਾ ਇੱਕ ਭਾਈ ਸੀਗਾ, ਉਸਦਾ ਵੱਡਾ ਭਾਈ ਅਸ਼ੋਕ, ਟੀਟੂ ਦਾ ਵੱਡਾ ਭਾਈ ਸੀਗਾ ਇੱਕ ਅਸ਼ੋਕ। ਅਤੇ ਉਹ ਜਦ ਸਾਰਾ ਕੁਝ ਦੇਖਦਾ, ਉਹ ਸੋਚਦਾ ਵੀ ਇਹ ਇੱਦਾਂ ਕਹਿੰਦਾ ਰਹਿੰਦਾ ਵੀ ਮੈਨੂੰ ਚੈੱਕ ਕਰਨਾ ਚਾਹੀਦਾ, ਵੀ ਮੈਂ ਜਾ ਕੇ ਆਵਾਂ ਇੱਕ ਵਾਰ ਆਗਰੇ, ਆਗਰੇ ਜਾ ਕੇ ਚੈੱਕ ਕਰਕੇ ਆਵਾਂ ਵੀ ਚਾਰ ਪੰਜ ਸਾਲ ਦਾ ਹੋ ਗਿਆ ਇਹ, ਪਿਛਲੇ ਦੋ ਤਿੰਨ ਸਾਲਾਂ ਤੋਂ ਇਹੀ ਗੱਲਾਂ ਕਹੀ ਜਾਂਦਾ ਵੀ ਜਾਣਾ ਚਾਹੀਦਾ। ਉਹ ਕੀ ਕਰਦਾ ਜੀ, ਆਪਣੇ ਬਿਨਾਂ ਘਰੇ ਦੱਸੇ ਅਤੇ ਟੀਟੂ ਨੂੰ ਬਿਨਾਂ ਦੱਸੇ ਆਗਰੇ ਚਲਿਆ ਜਾਂਦਾ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ। ਅਤੇ ਉਹਨੂੰ ਬਸ ਇੰਨਾ ਕੁ ਪਤਾ ਹੁੰਦਾ, ਜਿਵੇਂ ਉਹ ਦੱਸਦਾ ਸੀ ਕਿ ਮੇਰੀ ਸੁਰੇਸ਼ ਰੇਡੀਓਜ਼ ਨਾਮ ਦੀ ਇੱਕ ਦੁਕਾਨ ਸੀਗੀ ਮਾਲ ਰੋਡ ਦੇ ਉੱਤੇ। ਉਹ ਪਹਿਲਾਂ ਮਾਲ ਰੋਡ 'ਤੇ ਪਹੁੰਚ ਜਾਂਦਾ। ਮਾਲ ਰੋਡ 'ਤੇ ਜਾ ਕੇ ਉਹ ਦੇਖਦਾ, ਆਲਾ ਦੁਆਲਾ ਲੱਭਦਾ ਅਤੇ ਉਹ ਥੋੜ੍ਹੀ ਜਿਹੀ ਅੱਗੇ ਜਾਂਦਾ ਅਤੇ ਉਹਦੀ ਨਿਗਾਹ ਪੈਂਦੀ ਆ ਇੱਕ ਦੁਕਾਨ ਦੇ ਉੱਪਰ ਲਿਖਿਆ ਹੁੰਦਾ ਸੁਰੇਸ਼ ਰੇਡੀਓ। ਉਹ ਥੋੜ੍ਹਾ ਜਿਹਾ ਪਹਿਲਾਂ ਤਾਂ ਹੈਰਾਨ ਹੁੰਦਾ, ਓਬਵੀਅਸ ਆ ਹਰ ਕੋਈ ਹੈਰਾਨ ਹੋਊਗਾ ਵੀ ਇਹ ਕਿਵੇਂ ਹੋ ਸਕਦਾ, ਇਤਫਾਕ ਵੀ ਹੋ ਸਕਦਾ। ਅਤੇ ਉਹਦਾ ਦੋਸਤ ਅਤੇ ਉਹ ਦੋਨੋਂ ਜਾਣੇ ਉਸ ਤੋਂ ਬਾਅਦ ਅੰਦਰ ਚਲੇ ਜਾਂਦੇ ਆ, ਉਸ ਦੁਕਾਨ ਦੇ ਅੰਦਰ ਜਾਂਦੇ ਨੇ।
ਅੰਦਰ ਜਾ ਕੇ ਉਹ ਕੀ ਦੇਖਦੇ ਨੇ ਕਿ ਉੱਥੇ ਇੱਕ ਔਰਤ ਆ ਜਿਹੜੀ ਉਹ ਦੁਕਾਨ ਦੀ ਮਾਲਕਣ ਆ ਅਤੇ ਉਹ ਉੱਥੇ ਆਪਣਾ ਕਾਰੋਬਾਰ ਕਰ ਰਹੀ ਆ। ਅਤੇ ਉਹ ਜਾ ਕੇ ਉਸ ਔਰਤ ਨਾਲ ਗੱਲਬਾਤ ਕਰਦੇ ਨੇ, ਉਹਨੂੰ ਪੁੱਛਦੇ ਨੇ ਕਿ ਇਹ ਦੁਕਾਨ ਕਿਸ ਦੀ ਆ, ਸਾਰੀਆਂ ਗੱਲਾਂ ਬਾਤਾਂ ਪੁੱਛਣ ਲੱਗ ਜਾਂਦੇ ਆ। ਉਹ ਦੱਸਦੀ ਹੈ ਕਿ ਇਹ ਮੇਰੇ ਪਤੀ ਦੀ ਦੁਕਾਨ ਸੀ, ਉਹਦੀ ਡੈਥ ਹੋ ਗਈ ਅਤੇ ਉਸ ਤੋਂ ਬਾਅਦ ਇਹ ਮੇਰੀ ਆ। ਅਤੇ ਉਹ ਪੁੱਛਦੇ ਨੇ ਵੀ ਇਹ ਨਾਮ ਕੀ, ਕਿਹਦਾ ਨਾਮ ਹੈ ਜਿਹੜਾ ਸੁਰੇਸ਼ ਰੇਡੀਓ ਦਾ? ਉਹ ਦੱਸਦੀ ਆ ਕਿ ਮੇਰੇ ਪਤੀ ਦਾ ਨਾਮ ਸੀਗਾ ਇਹ, ਹੈ ਨਾ। ਜਿਵੇਂ ਵੀ ਸਾਰੀ ਗੱਲਬਾਤ ਦੱਸਦੀ ਆ, ਉੱਥੇ ਫੋਟੋ ਲੱਗੀ ਹੁੰਦੀ ਆ, ਫੋਟੋ ਦੇ ਉੱਪਰ ਫੁੱਲ ਚਾੜ੍ਹੇ ਹੁੰਦੇ ਆ, ਹੈ ਨਾ, ਮਾਲਾ ਪਾਈ ਵੀ ਹੁੰਦੀ ਆ। ਉਹ ਉਹਨੂੰ ਉਹੀ ਪੁੱਛਦੇ ਆ ਵੀ ਇਹ ਮਾਲਾ ਵਾਲਾ ਕੌਣ ਆ? ਉਹ ਦੱਸਦੀ ਆ ਵੀ ਇਹੀ ਮੇਰਾ ਪਤੀ ਸੀਗਾ ਜਿਹਦੀ ਡੈਥ ਹੋ ਗਈ ਸੀ, ਹੈ ਨਾ, ਵੀ ਜਿਸਦੀ ਇਹ ਦੁਕਾਨ ਸੀਗੀ। ਅਤੇ ਉਹ ਵੀ ਹੈਰਾਨ ਹੋਈ ਜਾਂਦੀ ਆ ਵੀ ਇਹ ਲੈਣਾ ਕੁਛ ਇਹਨਾਂ ਨੇ ਹੈ ਨਹੀਂ ਅਤੇ ਪੁੱਛੀ ਜਾਂਦੇ ਆ ਵੀ ਕਾਰਨ ਕੀ ਆ। ਅਤੇ ਹਾਲੇ ਉਹਨੂੰ ਪੁੱਛਣੇ ਲੱਗਦੇ ਆ ਵੀ ਉਹਦਾ ਨਾਮ ਵਗੈਰਾ ਪੁੱਛਣ ਦੀ ਕੋਸ਼ਿਸ਼ ਕਰਦੇ ਆ, ਅਤੇ ਉਹ ਪਹਿਲਾਂ ਹੀ ਪੁੱਛ ਲੈਂਦੀ ਆ ਉਹਨਾਂ ਨੂੰ ਕਿ ਤੁਸੀਂ ਹੈ ਕੌਣ ਹੋ, ਤੁਸੀਂ ਇੰਨੀ ਜਾਣਕਾਰੀ ਕਿਉਂ ਲੈ ਰਹੇ ਹੋ? ਉਹ ਡਰ ਜਾਂਦੀ ਆ ਵੀ ਕੌਣ ਆ ਗਏ, ਹੈ ਨਾ, ਕੌਣ ਪੁੱਛੀ ਜਾਂਦਾ ਸਾਡੇ ਬਾਰੇ। ਅਤੇ ਉਹ ਦੱਸਦੇ ਨੇ ਉਹਨੂੰ, ਉਹ ਦੱਸਦਾ ਵੀ ਮੈਂ ਇੱਥੋਂ ਸੋਲਾਂ ਸਤਾਰਾਂ ਕਿਲੋਮੀਟਰ ਦੂਰ 'ਤੇ ਮੇਰਾ ਪਿੰਡ ਆ ਬਾੜ ਪਿੰਡ, ਉੱਥੇ ਮੇਰਾ ਇੱਕ ਭਾਈ ਆ ਛੋਟਾ, ਵੀ ਉਹਦਾ ਜਨਮ ਤਕਰੀਬਨ ਉੱਨੀ ਸੌ ਤਰਾਸੀ ਦਸੰਬਰ ਦੇ ਵਿੱਚ ਹੋਇਆ ਸੀਗਾ। ਅਤੇ ਉਹ ਜਦੋਂ ਦਾ ਦੋ ਤਿੰਨ ਸਾਲ ਦਾ, ਉਹ ਸਾਨੂੰ ਕਹਿੰਦਾ ਰਹਿੰਦਾ ਵੀ ਮੈਂ ਇੱਦਾਂ ਕਰਕੇ ਮੇਰੀ ਡੈਥ ਹੋ ਗਈ ਸੀ, ਮੇਰਾ ਨਾਮ ਸੁਰੇਸ਼ ਹੈ, ਮੇਰੇ ਗੋਲੀਆਂ ਮਾਰੀਆਂ ਗਈਆਂ ਸੀ, ਮੇਰੀ ਆਗਰੇ 'ਚ ਦੁਕਾਨ ਹੈ। ਉਹ ਸਾਰੀ ਗੱਲ ਜੋ ਵੀ ਉਹਨੇ ਦਿਨਾਂ ਦੀ ਹੋ ਰਹੀ ਸੀ ਸਾਰੀ ਡਿਟੇਲ 'ਚ ਉਹਨੂੰ ਦੱਸਦਾ। ਉਹ ਜਿਹੜੀ ਔਰਤ ਆ ਪਹਿਲਾਂ ਤਾਂ ਉਹ ਹੈਰਾਨ ਹੁੰਦੀ ਆ ਅਤੇ ਉਹ ਸੋਚਦੀ ਆ ਵੀ ਕੋਈ ਖਬਰੇ ਕੋਈ ਠੱਗ ਨਾ ਹੋਣ, ਹੈ ਨਾ, ਵੀ ਕੌਣ ਨੇ, ਪਤਾ ਨਹੀਂ ਕੌਣ ਆ ਕੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਪਹਿਲਾਂ ਵਿਸ਼ਵਾਸ ਨਹੀਂ ਕਰਦੀ। ਹਾਲੇ ਉਹਨਾਂ ਦੀ ਗੱਲਬਾਤ ਚੱਲ ਹੀ ਰਹੀ ਹੁੰਦੀ ਆ ਕਿ ਇੰਨੇ ਨੂੰ ਉਹਦੇ ਜਿਹੜੇ ਸੱਸ ਸਹੁਰਾ ਸੀਗੇ, ਜਿਹੜੇ ਸੁਰੇਸ਼ ਦੇ ਮਾਤਾ ਪਿਤਾ ਸੀਗੇ, ਬਰਫੀ ਦੇਵੀ ਅਤੇ ਚੰਦਰ ਬਾਬੂ ਉਹਨਾਂ ਦਾ ਨਾਮ ਸੀਗਾ, ਅਤੇ ਉਹ ਪਹੁੰਚ ਜਾਂਦੇ ਆ ਦੁਕਾਨ 'ਤੇ। ਉਹ ਪੁੱਛਦੇ ਆ ਵੀ ਕੀ ਹੋ ਗਿਆ। ਉਹੀ ਗੱਲ ਸਾਰੀ ਉਹ ਮੁੰਡਾ ਦੁਬਾਰੇ ਉਹਨਾਂ ਨੂੰ ਦੱਸਦਾ। ਉਹ ਵੀ ਹੈਰਾਨ ਹੁੰਦੇ ਨੇ ਵੀ ਐਂ ਕਿਵੇਂ ਹੋ ਸਕਦਾ ਕੋਈ, ਕਿਵੇਂ ਵੀ ਜਾਂ ਤਾਂ ਫਰੋਡ ਹੋਣਾ ਇਹ, ਹੈ ਨਾ, ਵੀ ਇਹਨਾਂ ਨੇ ਅਖਬਾਰ ਵਗੈਰਾ 'ਚ ਪੜ੍ਹਿਆ ਹੋਣਾ, ਸਾਰੀ ਗੱਲ ਉੱਦਾਂ ਹੀ ਦੱਸੀ ਜਾਂਦੇ ਨੇ। ਅਤੇ ਪਰ ਉਹਨਾਂ ਨੂੰ ਫਿਰ ਵੀ ਅੰਦਰੋਂ ਇੱਦਾਂ ਹੁੰਦਾ ਹੈ ਨਾ ਵੀ ਸਾਡਾ ਪੁੱਤ ਮਰਿਆ, ਅਤੇ ਉਹਦੀ ਘਰ ਵਾਲੀ ਨੂੰ ਹੁੰਦਾ ਕਿ ਮੇਰਾ ਪਤੀ ਦੀ ਡੈਥ ਹੋਈ ਹੈ, ਵੀ ਮੈਂ ਜੇ ਇੱਦਾਂ ਦੀ ਕੋਈ ਗੱਲਬਾਤ ਆ ਹਰੇਕ ਮਿਲਣਾ ਚਾਹੂਗਾ, ਹੈ ਨਾ, ਵੀ ਖਬਰੇ ਸੱਚੀ ਗੱਲ ਹੋਵੇ, ਹੈ ਨਾ। ਅਤੇ ਉਹ ਕੀ ਕਰਦੇ ਆ, ਉਹ ਤੋਂ ਬਾਅਦ 'ਚ ਗੱਲਾਂ ਬਾਤਾਂ ਕਰਦੇ ਕਰਦੇ ਉਹ ਤੋਂ ਬਾਅਦ 'ਚ ਉਹ ਵਿਚਾਰ ਬਣਾਉਂਦੇ ਆ ਵੀ ਆਪਾਂ ਤੇਰੇ ਪਿੰਡ ਚੱਲਦੇ ਹਾਂ। ਜਿਹੜਾ ਉਹਦਾ ਭਾਈ ਸੀ ਅਸ਼ੋਕ, ਉਹਨੂੰ ਕਹਿੰਦੇ ਆ ਵੀ ਆਪਾਂ ਤੇਰੇ ਪਿੰਡ ਚੱਲਦੇ ਹਾਂ। ਉਹ ਉੱਥੋਂ ਗੱਡੀ ਚੱਕਦੇ ਨੇ ਨਾਲ ਉਹਦੇ ਦੋਸਤ ਨੂੰ ਅਤੇ ਆਪਣਾ ਸਾਰੇ ਪਰਿਵਾਰ, ਉਹਦੇ ਮੁੰਡਿਆਂ ਨੂੰ ਨਾਲ ਜਿਹੜੇ ਉਹਦੇ ਸੁਰੇਸ਼ ਦੇ ਜਵਾਕ ਸੀਗੇ, ਉਹਨਾਂ ਨੂੰ ਲੈ ਕੇ ਪਿੰਡ ਪਹੁੰਚ ਜਾਂਦੇ ਆ ਉਹਨਾਂ ਦੇ। ਜਦੋਂ ਉਹ ਪਿੰਡ ਜਾਂਦੇ ਨੇ, ਮਾਂ ਬਾਪ ਨੂੰ ਬਾਹਰ ਮਿਲਦੇ ਨੇ, ਦੱਸਦੇ ਆ, ਉਹ ਦੱਸਦਾ ਅਸ਼ੋਕ ਵੀ ਮੈਂ ਇਹਨਾਂ ਨੂੰ ਲੈ ਕੇ ਆਇਆ ਇੱਦਾਂ ਇੱਦਾਂ ਕਰਕੇ, ਜਿਹੜੀ ਉਹ ਗੱਲ ਦੱਸਦਾ ਹੁੰਦਾ ਵੀ ਆਪਣਾ ਟੀਟੂ ਵੀ ਉਹੀ ਸਾਰੇ ਲੋਕ ਨੇ, ਇਹ ਉਹਦਾ ਪਰਿਵਾਰ ਆ।
ਤੇ ਉਹ ਹਾਲੇ ਟੀਟੂ ਉੱਥੇ ਹੁੰਦਾ ਨਹੀਂ, ਟੀਟੂ ਨਾ ਅੰਦਰ ਖਾਣਾ ਖਾ ਰਿਹਾ ਸੀਗਾ ਤੇ ਜਦੋਂ ਅੰਦਰ ਵੜਦੇ ਨੇ, ਟੀਟੂ ਆਪਣਾ ਹੱਥ ਖਾਣਾ ਖਾਣ ਤੋਂ ਬਾਅਦ ਹੱਥ ਧੋ ਰਿਹਾ, ਉਹਦੀ ਪਿੱਠ ਹੈ। ਜਦੋਂ ਉਹ ਮੂੰਹ ਘੁਮਾਉਂਦਾ ਤੇ ਉਹ ਸਾਰਾ ਪਰਿਵਾਰ, ਉਹਦਾ ਹੋਣ ਵਾਲਾ ਪਰਿਵਾਰ ਟੀਟੂ ਦਾ, ਜਿਹੜੇ ਉਹਦੇ ਮਾਂ-ਬਾਪ ਸ਼ਾਂਤੀ ਦੇਵੀ ਤੇ ਮਹਾਂਵੀਰ ਪ੍ਰਸਾਦ, ਨਾਲ ਉਹਦੇ ਪੁਰਾਣੇ ਮਾਂ-ਬਾਪ ਬਰਫੀ ਦੇਵੀ, ਚੰਦਰ ਬਾਬੂ ਤੇ ਉਹਦੀ ਘਰ ਵਾਲੀ ਉਮਾ, ਉਹ ਸਾਰੇ ਖੜ੍ਹੇ ਨੇ। ਉਹ ਇੱਕਦਮ ਹੈਰਾਨ ਹੋ ਕੇ ਦੇਖਦਾ ਤੇ ਉਹ ਕਹਿੰਦਾ ਵੀ ਇਹਨਾਂ ਨੂੰ ਇੱਥੇ ਕੌਣ ਲੈ ਕੇ ਆਇਆ, ਇਹੀ ਤਾਂ ਮੇਰੇ ਮਾਂ-ਬਾਪ ਨੇ, ਇਹ ਮੇਰੀ ਘਰ ਵਾਲੀ ਆ। ਉਹ ਮਤਲਬ ਕਿ ਫਟਾਫਟ ਗੱਲਾਂ ਕਰਨ ਲੱਗਦਾ, ਉਹਨੂੰ ਦੱਸਣ ਲੱਗ ਜਾਂਦਾ, ਬਹੁਤ ਉਹਨੂੰ ਮਤਲਬ ਕਿ ਅੰਦਰੋਂ ਖੁਸ਼ੀ ਵੀ ਹੁੰਦੀ ਆ। ਤੇ ਉਹ ਸ਼ਾਂਤ ਕਰਦੇ ਨੇ ਉਹਨੂੰ, ਉਹਨੂੰ ਦੱਸਦਾ ਉਹਦਾ ਭਾਈ ਵੀ ਮੈਂ ਲੈ ਕੇ ਆਇਆ, ਮੈਂ ਗਿਆ ਸੀ, ਜਿਹੜੀ ਤੈਨੇ ਗੱਲ ਦੱਸੀ ਸੀ ਵੀ ਇਹ ਉਹੀ ਨੇ, ਹੈ ਨਾ। ਤੇ ਉਹ ਉਹਨਾਂ ਨੂੰ ਲੈ ਕੇ ਉੱਥੇ ਬਹਿ ਜਾਂਦੇ ਨੇ, ਕਹਿੰਦੇ ਆਪਾਂ ਬਹਿ ਕੇ ਗੱਲ ਕਰਦੇ ਨੇ, ਪਿੰਡ 'ਚ ਵੀ ਗੱਲ ਵਗੈਰਾ ਫੈਲ ਜਾਂਦੀ ਆ। ਉਹ ਉੱਥੇ ਬੈਠਦੇ ਨੇ ਤੇ ਜਦੋਂ ਬੈਠਣ ਲੱਗਦੇ ਨੇ, ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਮੇਰੇ ਕੋਲ ਬੈਠ। ਤੇ ਸਾਰੇ ਉਹਦੀ ਘਰ ਵਾਲੀ ਵੀ ਥੋੜ੍ਹਾ ਜਿਹਾ ਉਹ ਟਾਈਮ ਹੈ ਨਾ, ਉੱਨੀ ਸੌ ਤਰਾਸੀ ਦਾ ਟਾਈਮ, ਚੁਰਾਸੀ, ਉੱਨੀ ਸੌ ਉਣਾਨਵੇਂ ਨੱਬੇ ਦੀਆਂ ਗੱਲਾਂ ਹੈ ਨਾ। ਉਹ ਕਹਿੰਦੇ ਨੇ ਵੀ ਯਾਰ ਵੀ ਇਹ ਛੋਟਾ ਜਿਹਾ ਜਵਾਕ ਪੰਜ ਸਾਲ ਦਾ, ਵੀ ਇਹਨੂੰ ਘਰ ਵਾਲੀ ਕਹਿੰਦਾ ਵੀ ਉਹ ਪੈਂਤੀ ਚਾਲੀ ਸਾਲ ਦੀ ਉਹਦੀ ਉਮਰ ਆ, ਵੀ ਉਹਨਾਂ ਨੂੰ ਕੋਲ ਬੈਠ, ਚਲੋ ਬੈਠ ਜਾਂਦੀ ਆ। ਤੇ ਬਾਕੀ ਗੱਲਾਂ ਬਾਤਾਂ ਕਰਦੇ ਨੇ ਉਹ ਪੁਰਾਣੀਆਂ, ਉਹ ਸਾਰੀਆਂ ਗੱਲਾਂ ਦੱਸੀ ਜਾਂਦਾ ਉਹਨਾਂ ਨੂੰ। ਤੇ ਉਹਨਾਂ ਦੇ ਮਨ 'ਚ ਫਿਰ ਵੀ ਸ਼ੰਕਾ ਹੁੰਦਾ ਹੈ ਨਾ ਵੀ ਇਹ ਤਾਂ ਕਿਸੇ ਨੂੰ ਵੀ ਪਤਾ ਹੋ ਸਕਦੇ ਨੇ, ਕੋਈ ਕਿਸੇ ਤੋਂ ਪਤਾ ਕਰ ਸਕਦਾ, ਸਾਡੇ ਪਰਿਵਾਰਕ ਮੈਂਬਰ ਤੋਂ, ਸਾਡੇ ਨਾਲ ਆਂਢੀਆਂ ਗੁਆਂਢੀਆਂ ਤੋਂ। ਤੇ ਉਹ ਗੱਲਾਂ ਕਰਦੇ ਕਰਦੇ ਆਪਣੀ ਘਰ ਵਾਲੀ ਜਿਹੜੀ ਉਹਦੀ ਹੁੰਦੀ ਆ ਪੁਰਾਣੀ ਉਮਾ, ਉਹਦੇ ਨਾਲ ਗੱਲਾਂ ਕਰਦਾ, ਉਹਨੂੰ ਕੁਛ ਅਜਿਹੀਆਂ ਗੱਲਾਂ ਦੱਸਦਾ ਜਿਹੜੀਆਂ ਕਿ ਸਿਰਫ ਉਹਨਾਂ ਦੋਨਾਂ ਨੂੰ ਪਤਾ ਸੀਗੀਆਂ, ਉਹਨਾਂ ਤੋਂ ਇਲਾਵਾ ਕਿਸੇ ਨੂੰ ਉਹ ਗੱਲ ਨਹੀਂ ਪਤਾ ਸੀ। ਤੇ ਉਹ ਗੱਲਾਂ ਤੋਂ ਬਾਅਦ, ਉਹਨਾਂ ਨੂੰ ਦੱਸਣ ਤੋਂ ਬਾਅਦ ਉਹ ਆਪਣੇ ਘਰਦਿਆਂ ਨੂੰ ਕਹਿੰਦੀ ਆ ਉਹਦੀ ਘਰ ਵਾਲੀ ਵੀ ਇਹ ਤਾਂ ਗੱਲ ਸੱਚੀ ਆ, ਹੈ ਨਾ, ਵੀ ਇਹ ਕਿਵੇਂ ਹੋ ਸਕਦਾ ਵੀ ਜਿਹੜੀਆਂ ਇਹ ਗੱਲਾਂ ਨੇ ਇਹ ਤਾਂ ਮੈਨੂੰ ਜਾਂ ਇਹਨੂੰ ਹੀ ਪਤਾ ਸੀ, ਕਿਸੇ ਹੋਰ ਨੂੰ ਪਤਾ ਹੀ ਨਹੀਂ ਸੀਗੀਆਂ। ਵੀ ਉਹ ਕਹਿੰਦੀ ਵੀ ਇਹ ਸੱਚੀ ਆ ਗੱਲ। ਤੇ ਉਹਦੇ ਘਰ ਦੇ ਵੀ ਸੋਚਦੇ ਨੇ ਵੀ ਹਾਂ ਠੀਕ ਆ ਚਲੋ। ਉਹ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਆਏ ਕਾਹਦੇ 'ਚੋਂ, ਤੁਸੀਂ ਇੱਥੇ ਤੱਕ ਆਏ ਕਿਵੇਂ ਹੋ? ਦੱਸਦੇ ਨੇ ਵੀ ਇੱਦਾਂ ਇੱਦਾਂ ਅਸੀਂ ਆਪਣੀ ਕਾਰ ਲੈ ਕੇ ਆਏ ਹਾਂ। ਉਹ ਕਹਿੰਦਾ ਤੇ ਵੀ ਚਲੋ ਆ ਜਾਓ ਦੇਖੀਏ, ਮੇਰੀ ਗੱਡੀ ਦੇਖਣੀ ਆ ਮੈਂ। ਉਹ ਬਾਹਰ ਜਾਂਦਾ, ਬਾਹਰ ਜਾਂਦੇ ਨੂੰ ਉਹਦੇ ਜਿਹੜੇ ਜਦੋਂ ਦੋਨੋਂ ਜਵਾਕ ਆਏ ਸੀ ਉਹ ਬਾਹਰ ਦੂਜੇ ਬੱਚਿਆਂ ਨਾਲ ਖੇਡ ਰਹੇ ਹੁੰਦੇ ਨੇ। ਉਹ ਖੇਡ ਰਹੇ ਨੇ ਜਦੋਂ ਉਹਨਾਂ ਨੂੰ ਨਾ ਉਹ ਨਾਮ ਲੈ ਕੇ ਬੁਲਾਉਂਦਾ ਉਹਨਾਂ ਦੇ, ਉਹਨਾਂ ਨੂੰ ਕਹਿੰਦਾ ਖੜ੍ਹੇ ਹੋਵੋ, ਉਹਨਾਂ ਨੂੰ ਪਛਾਣ ਲੈਂਦਾ, ਉਹਨਾਂ ਦੋਨਾਂ ਜਵਾਕਾਂ ਦੇ ਆਪਣਿਆਂ ਦੇ ਨਾਮ ਲੈਂਦਾ ਉਹ। ਸਾਰੇ ਲੋਕ ਹੈਰਾਨ ਹੈ ਨਾ ਵੀ ਇਹਨੂੰ ਯਾਰ ਨਾਮ ਵੀ ਪਤਾ ਨੇ ਇਹਨੂੰ ਤਾਂ, ਹੈ ਨਾ। ਤੇ ਕਿਉਂਕਿ ਉਹ ਪੰਜ ਸਾਲ ਦਾ ਜਵਾਕ, ਉਹਦੇ ਅੱਠ ਅੱਠ ਨੌ ਨੌ ਦਸ ਦਸ ਸਾਲ ਦੇ, ਹੈ ਨਾ, ਵੱਡੀਆਂ ਉਮਰਾਂ ਹੋ ਗਈਆਂ, ਹੈ ਨਾ, ਹੁਣ ਤੱਕ ਉਹਨਾਂ ਦੀਆਂ। ਤੇ ਉਸ ਤੋਂ ਬਾਅਦ ਉਹ ਨਾ ਗੱਡੀ ਕੋਲ ਜਾਂਦਾ, ਗੱਡੀ ਦੇਖਦਾ, ਉੱਥੇ ਮਰੂਤੀ ਖੜ੍ਹੀ ਹੁੰਦੀ ਆ। ਉਹ ਕਹਿੰਦਾ ਵੀ ਇਹ ਗੱਡੀ ਕਿਹਦੀ ਆ? ਉਹ ਕਹਿੰਦੇ ਵੀ ਆਪਣੀ ਗੱਡੀ ਆ, ਵੀ ਅਸੀਂ ਆਏ ਹਾਂ, ਸਾਡੀ ਗੱਡੀ ਆ। ਉਹ ਕਹਿੰਦਾ ਮੇਰੀ ਇਹ ਤਾਂ ਕਾਰ ਨਹੀਂ ਸੀ, ਮੇਰੀ ਤਾਂ ਫੀਏਟ ਕਾਰ ਸੀ। ਉਹ ਵਿਚਾਰੇ ਉਹਨੂੰ ਦੱਸਦੇ ਆ ਵੀ ਭਾਈ ਚੰਗੀ ਪਰੇਸ਼ਾਨੀ ਸੀਗੀ, ਸਾਨੂੰ ਕਾਰ ਵੇਚਣੀ ਪੈ ਗਈ, ਉਹ ਵੀ ਅਸੀਂ ਨੇ ਫਿਰ ਆਹ ਮਰੂਤੀ ਲੈ ਲਈ। ਤੇ ਉਸ ਤੋਂ ਬਾਅਦ ਸਾਰਾ ਪਿੰਡ ਹੈਰਾਨ, ਸਾਰੇ ਲੋਕ ਹੈਰਾਨ ਵੀ ਇਹ ਹੋਈ ਕੀ ਜਾਂਦਾ।
ਤੇ ਉਹ ਫਿਰ ਉਹ ਤੋਂ ਬਾਅਦ ਸੋਚਦੇ ਆ, ਇਕੱਲੇ ਬਹਿ ਕੇ ਅਲੱਗ ਉਹ ਤੋਂ ਹੋ ਕੇ ਗੱਲ ਕਰਦੇ ਆ ਵੀ ਐਂ ਕਰਦੇ ਆ, ਆਪਾਂ ਹੋਰ ਕਨਫਰਮ ਕਰਨ ਵਾਸਤੇ ਆਪਾਂ ਇਹਨੂੰ ਜਿਹੜਾ ਆਗਰੇ ਲੈ ਕੇ ਚੱਲਦੇ ਆ, ਵੀ ਆਗਰੇ ਲੈ ਕੇ ਚੱਲਾਂਗੇ ਇਹਨੂੰ, ਵੀ ਉੱਥੇ ਜਾ ਕੇ ਦੇਖਦੇ ਆ ਵੀ ਇਹ ਕੀ ਕਹਿੰਦਾ। ਉਹਨੂੰ ਨਹੀਂ ਦੱਸਦੇ ਵੀ ਤੈਨੂੰ ਕਿੱਥੇ ਲੈ ਕੇ ਚੱਲੇ, ਉਹਨੂੰ ਗੱਡੀ 'ਚ ਬਿਠਾਉਂਦੇ ਆ, ਪਰਿਵਾਰ ਨੂੰ ਨਾਲ ਲੈਂਦੇ ਆ ਤੇ ਉਹ ਆਗਰੇ ਚਲੇ ਜਾਂਦੇ ਨੇ। ਉਹ ਜਾਂਦੇ ਨੇ ਤੇ ਜਾ ਕੇ ਉਹ ਮਾਲ ਰੋਡ ਤੇ ਲੈ ਜਾਂਦੇ ਨੇ ਉਹਨੂੰ, ਉਹਨੂੰ ਦੱਸਦੇ ਨਹੀਂ। ਤੇ ਉਹ ਦੇਖੀ ਜਾਂਦਾ ਨਾਲ ਬੈਠਾ, ਪੁੱਛਦਾ ਵੀ ਆ ਕਿੱਥੇ ਲੈ ਕੇ ਚੱਲੇ ਉਹਨੂੰ। ਚਲੋ ਆਗਰੇ ਪਹੁੰਚਦਾ ਹੈ ਤੇ ਉਹ ਜਦੋਂ ਮਾਲ ਰੋਡ ਤੇ ਜਾਂਦੇ ਨੇ, ਉਹਨਾਂ ਦੀ ਜਿਹੜੀ ਦੁਕਾਨ ਹੁੰਦੀ ਹੈ ਨਾ, ਗੱਡੀ ਉਹ ਤੋਂ ਅੱਗੇ ਲੈ ਜਾਂਦੇ ਨੇ, ਉੱਥੇ ਰੋਕਦੇ ਨਹੀਂ। ਉਹ ਉਹਨਾਂ ਨੂੰ ਰੋਕਦਾ ਫਿਰ, ਜਿਹੜਾ ਟੀਟੂ ਹੈ ਉਹ ਉਹਨਾਂ ਨੂੰ ਰੋਕਦਾ ਵੀ ਰੁਕੋ, ਗੱਡੀ ਰੋਕੋ, ਆਪਣੀ ਦੁਕਾਨ ਪਿੱਛੇ ਰਹਿ ਗਈ। ਤੇ ਉਹ ਚਲੋ ਜੀ ਗੱਡੀ ਰੋਕਦੇ ਆ, ਅੰਦਰ ਜਾਂਦੇ ਆ, ਅੰਦਰ ਜਾ ਕੇ ਦੇਖਦਾ, ਆਪਣੀ ਦੁਕਾਨ ਦੇਖਦਾ। ਉਹ ਨਾ ਜਾ ਕੇ ਜਦੋਂ ਅੰਦਰ ਐਂਟਰ ਹੁੰਦਾ ਦੁਕਾਨ ਦੇ ਵਿੱਚ, ਉੱਥੇ ਇੱਕ ਟੇਬਲ ਪਿਆ ਸੀ, ਜਿਹੜਾ ਆਪਾਂ ਕਾਊਂਟਰ ਕਹਿ ਦਈਏ, ਕਾਊਂਟਰ ਪਿਆ ਹੁੰਦਾ, ਉਹਦੇ ਉੱਪਰ ਜਾਂਦਾ, ਉਹਦੇ ਉੱਪਰ ਨਾ ਹੱਥ ਮਾਰਦਾ ਤੇ ਉਹਨੂੰ ਆਦਤ ਐਂ ਖੜਕਾਉਣ ਦੀ। ਉਹਦੀ ਘਰ ਵਾਲੀ ਕਹਿੰਦੀ ਵੀ ਇਹ ਜਿਹੜਾ ਮੇਰਾ ਘਰ ਵਾਲਾ ਸੀਗਾ ਸੁਰੇਸ਼, ਵੀ ਉਹਦੀ ਵੀ ਇਹੀ ਆਦਤ ਸੀਗੀ ਵੀ ਉਹ ਵੀ ਐਂ ਹੱਥ ਮਾਰਦਾ ਸੀਗਾ ਜੇ ਘਰੇ ਟੇਬਲ ਵਗੈਰਾ ਤੇ ਉਹਨੇ ਤਬਲਾ ਜਿਹਾ ਵਜਾਉਣਾ ਹੀ ਹੁੰਦਾ ਸੀ। ਤੇ ਉਹ ਆਲਾ ਦੁਆਲਾ ਹਾਲੇ ਆਪਣੀ ਦੁਕਾਨ ਚੈੱਕ ਕਰ ਰਿਹਾ ਤੇ ਉਸ ਤੋਂ ਬਾਅਦ ਉਹ ਉਹਨਾਂ ਨੂੰ ਕਹਿੰਦਾ ਵੀ ਜਿਹੜਾ ਇਹ ਇੱਥੇ ਆਹ ਲੱਗਿਆ ਹੋਇਆ ਦੀਵਾਰ ਦੇ ਉੱਤੇ ਅਲੱਗ ਤੋਂ ਸ਼ੋਕੇਸ, ਵੀ ਇਹ ਕਦੋਂ ਲਵਾਇਆ? ਉਹ ਕਹਿੰਦੇ ਵੀ ਤੇਰੀ ਡੈਥ ਤੋਂ ਬਾਅਦ। ਉਹ ਦੱਸਦੇ ਆ ਵੀ ਇਹ ਇੱਥੇ ਖਾਲੀ ਸੀਗੀ ਦੁਕਾਨ, ਇੱਥੇ ਜਗ੍ਹਾ ਖਾਲੀ ਸੀ, ਇੱਥੇ ਅਸੀਂ ਸਮਾਨ ਰੱਖਣ ਨੂੰ ਇਹ ਬਣਾਇਆ ਸੀਗਾ, ਹੈ ਨਾ, ਤੇ ਕਾਬੋਰਡ ਟਾਈਪ ਛੋਟਾ ਜਿਹਾ। ਉਹ ਦੱਸਦੇ ਆ ਵੀ ਇਹਦੀ ਮੌਤ ਤੋਂ ਬਾਅਦ ਬਣਾਇਆ ਸੀ ਅਸੀਂ, ਹੈ ਨਾ, ਸਾਨੂੰ ਲੋੜ ਸੀ। ਤੇ ਬਈ ਉੱਥੇ ਸਾਰੇ ਲੋਕ ਆਲੇ ਦੁਆਲੇ ਪਹੁੰਚ ਜਾਂਦੇ ਆ, ਗੱਲ ਫੈਲ ਜਾਂਦੀ ਆ, ਕਾਫੀ ਜ਼ਿਆਦਾ ਚਰਚਾ ਹੁੰਦੀ ਆ ਇਸ ਗੱਲ ਦੀ। ਤੇ ਚਰਚਾ ਹੋਣ ਤੋਂ ਬਾਅਦ ਉੱਥੇ ਨਾ ਫਿਰ ਜਿਹੜੀ ਮੇਨ ਗੱਲ ਹੁੰਦੀ ਆ, ਉੱਥੇ ਐਕਸਪਰਟ ਆਉਂਦੇ ਆ ਦਿੱਲੀ ਯੂਨੀਵਰਸਿਟੀ ਤੋਂ ਵੀ ਤੇ ਵਰਜੀਨੀਆ ਯੂਨੀਵਰਸਿਟੀ ਤੋਂ। ਉਹ ਉਹਨਾਂ ਐਕਸਪਰਟਸ ਦੀਆਂ ਇੰਟਰਵਿਊਜ਼ ਵੀ ਹਾਲੇ ਪਈਆਂ ਨੇ ਨੈੱਟ ਦੇ ਉੱਤੇ, ਜੇ ਕਿਸੇ ਨੇ ਚੈੱਕ ਕਰਨੀ ਹੋਣ। ਤੇ ਉਹ ਪਹੁੰਚਦੇ ਆ, ਉਹ ਉੱਥੇ ਜਾ ਕੇ ਸਭ ਤੋਂ ਪਹਿਲਾਂ ਉੱਥੇ ਚੈੱਕ ਕਰਦੇ ਆ ਵੀ ਇਹ ਸਹੀ ਗੱਲ ਆ, ਸਾਰੀਆਂ ਗੱਲਾਂ ਨੂੰ ਉਹ ਵੈਰੀਫਾਈ ਕਰਦੇ ਆ। ਹੋਰ ਵੈਰੀਫਿਕੇਸ਼ਨ ਕਰਨ ਵਾਸਤੇ ਉਹ ਅਠਾਈ ਅਗਸਤ ਉੱਨੀ ਸੌ ਤਰਾਸੀ ਨੂੰ ਜਦੋਂ ਉਹਦੀ ਮੌਤ ਹੋਈ ਸੀ, ਜਿਹੜੇ ਹਸਪੀਟਲ ਉਹਨੂੰ ਲੈ ਗਏ ਸੀ, ਉੱਥੇ ਉਹਦੀ ਆਟੋਪਸੀ ਹੋਈ ਸੀਗੀ, ਜਾਣੀ ਕਿ ਉਹਦਾ ਪੋਸਟਮਾਰਟਮ ਹੋਇਆ ਸੀ, ਉਹਦੀ ਰਿਪੋਰਟ ਮੰਗਾਉਂਦੇ ਨੇ। ਉਹਦੀ ਰਿਪੋਰਟ ਵਗੈਰਾ ਉਹ ਚੈੱਕ ਕਰਦੇ ਨੇ, ਕਾਫੀ ਦਿਨ ਲੰਘਦੇ ਨੇ, ਉਹ ਦੇਖਦੇ ਨੇ ਵੀ ਕਿੱਥੇ ਕਿਵੇਂ ਗੋਲੀ ਲੱਗੀ ਸੀ। ਤੇ ਉਸ ਤੋਂ ਬਾਅਦ ਉਹ ਜਿਹੜਾ ਟੀਟੂ ਸੀਗਾ ਉਹਦੀ ਉੱਥੋਂ ਸ਼ੇਪ ਕਰਕੇ ਦੇਖਦੇ ਨੇ ਸਿਰ ਦੀ। ਉਹ ਜਦੋਂ ਸ਼ੇਪ ਕਰਦੇ ਨਾ, ਉਹਨਾਂ ਨੂੰ ਇੱਥੇ ਉਹਦੇ ਨਿਸ਼ਾਨ ਮਿਲਦਾ ਐਗਜ਼ੈਕਟ, ਉਹ ਰਿਪੋਰਟ ਨਾਲ ਮਿਲਾਉਂਦੇ ਨੇ ਉਹੀ ਜਗ੍ਹਾ ਤੇ ਜਿੱਥੇ ਉਹਦੇ ਗੋਲੀ ਲੱਗੀ ਸੀਗੀ, ਉੱਥੇ ਹੀ ਉਹਦੇ ਨਿਸ਼ਾਨ ਸੀਗਾ, ਬਰਥ ਮਾਰਕ ਛੋਟੇ ਬੱਚੇ ਦੇ ਸ਼ੁਰੂ ਤੋਂ।
ਤੇ ਡਾਕਟਰ ਵੀ ਹੈਰਾਨ, ਉਹ ਵੀ ਪੁਸ਼ਟੀ ਕਰਦੇ ਆ ਵੀ ਇਹ ਸੱਚ ਆ ਗੱਲ, ਹੈ ਨਾ, ਵੀ ਇਹ 'ਚ ਕੋਈ ਦੋ ਰਾਇਆਂ ਨਹੀਂ ਹੈਗੀਆਂ, ਵੀ ਇਹ ਸੱਚ ਹੈ, ਵੀ ਜੋ ਜੋ ਕੁਛ ਅਸੀਂ ਨੇ ਹੁਣ ਵੈਰੀਫਾਈ ਕਰਿਆ, ਅਸੀਂ ਰਿਪੋਰਟ ਤੱਕ ਵੈਰੀਫਾਈ ਕਰ ਲਈ ਵੀ ਇਹ ਸੱਚੀ ਘਟਨਾ। ਤੇ ਉਸ ਤੋਂ ਬਾਅਦ ਉਹਦੇ ਮਾਂ-ਬਾਪ ਡਰ ਜਾਂਦੇ ਆ ਜਿਹੜੇ ਟੀਟੂ ਦੇ ਹੁੰਦੇ ਆ, ਹੈ ਨਾ, ਵੀ ਇਹ ਤਾਂ ਅਮੀਰ ਘਰੇ ਆ, ਹੁਣ ਮੇਰੇ ਸਾਡੇ ਬੱਚੇ ਨੂੰ ਇਹ ਰੱਖ ਲੈਣਗੇ ਇੱਥੇ, ਵੀ ਕਿਤੇ ਇਹਨਾਂ ਨੇ ਜੇ ਨਾ ਵਾਪਸ ਆਉਣ ਦਿੱਤਾ ਇਹਦੇ ਪੁਰਾਣੇ ਮਾਂ-ਬਾਪਾਂ ਨੇ, ਹੈ ਨਾ। ਤੇ ਪਰ ਉਹ ਤੁਹਾਨੂੰ ਵੀ ਪਤਾ ਹੈ ਨਾ, ਉਹ ਵੱਡੀ ਉਮਰ ਉਹਨਾਂ ਦੀ ਇੰਨੀ, ਉਹਦੀ ਘਰ ਵਾਲੀ ਦੀ ਐਡੀ ਉਮਰ, ਉਹਦੀ ਛੋਟੀ, ਤੇ ਉਹਨਾਂ 'ਚ ਸਮਝੌਤਾ ਹੁੰਦਾ ਵੀ ਕੋਈ ਗੱਲ ਨਹੀਂ, ਵੀ ਅਸੀਂ ਰੱਖਦੇ ਨਹੀਂ ਹੈਗੇ ਤੇ ਵੀ ਤੁਸੀਂ ਇਹਨੂੰ ਲਿਜਾ ਸਕਦੇ ਹੋ ਨਾਲ, ਵੀ ਉੱਥੇ ਰਹੂਗਾ, ਪਰ ਵੀ ਇਹ ਮਿਲਦਾ ਰਹੂਗਾ। ਬਈ ਉਹ ਸਾਰੇ ਕੋਈ ਇਸ ਗੱਲ ਨੂੰ ਸੱਚ ਮੰਨਦਾ, ਕੋਈ ਝੂਠ ਮੰਨਦਾ। ਉਹ ਜਿਹੜੇ ਗੋਲੀ ਮਾਰਨ ਵਾਲੇ ਸੀਗੇ, ਉਹ ਕੋਈ ਬਦਮਾਸ਼ ਟਾਈਪ ਸੀਗੇ ਜਿਨ੍ਹਾਂ ਨੇ ਗੋਲੀ ਮਾਰੀ ਸੀ, ਬਾਅਦ 'ਚ ਇਨਵੈਸਟੀਗੇਸ਼ਨ 'ਚ ਵੀ ਪਤਾ ਲੱਗਿਆ ਸੀ ਉਹ, ਹੈ ਨਾ। ਤੇ ਇਹ ਸਟੋਰੀ ਨੂੰ ਕੋਈ ਮਤਲਬ ਕਿ ਉਹਦਾ ਭਾਈ ਵੀ ਜਿਹੜਾ ਸੁਰੇਸ਼ ਦਾ ਭਾਈ ਸੀਗਾ, ਉਹ ਵੀ ਨਹੀਂ ਸੱਚ ਮੰਨਦਾ ਸੀਗਾ, ਉਹ ਵੀ ਕਹਿੰਦਾ ਸੀ ਵੀ ਇਹ ਸੱਚ ਨਹੀਂ ਹੋ ਸਕਦਾ, ਹੈ ਨਾ। ਲੋਕ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਪਰ ਡਾਕਟਰਾਂ ਦੀ ਪੁਸ਼ਟੀ ਹੋ ਜਾਂਦੀ ਆ, ਹੋਰ ਵੀ ਗੱਲਾਂ ਹੁੰਦੀਆਂ ਨੇ, ਸਿਰ 'ਚ ਗੋਲੀ ਦੇ ਨਿਸ਼ਾਨ ਹੁੰਦੇ ਨੇ। ਤੇ ਜੇ ਗੱਲ ਕਰੀਏ ਹੁਣ ਜਿਹੜਾ ਉਹ ਟੀਟੂ ਸੀਗਾ, ਠੀਕ ਆ, ਉਹ ਹਾਲੇ ਵੀ ਯੂ ਜਿਉਂਦਾ ਆ। ਉਹ ਬਨਾਰਸ ਯੂਨੀਵਰਸਿਟੀ ਹੈ ਜਿਹੜੀ, ਬਨਾਰਸ ਹਿੰਦੂ ਯੂਨੀਵਰਸਿਟੀ ਹੈ, ਉਹਦੇ ਵਿੱਚ ਉਹ ਅਸਿਸਟੈਂਟ ਪ੍ਰੋਫੈਸਰ ਦੀ ਜੋਬ ਕਰ ਰਿਹਾ। ਉਸ ਤੋਂ ਬਾਅਦ ਉਹ ਪੜ੍ਹਿਆ ਲਿਖਿਆ, ਪੜ੍ਹ ਲਿਖ ਕੇ ਵਧੀਆ ਮੁਕਾਮ 'ਤੇ ਪਹੁੰਚਿਆ, ਉਹਨੇ ਜੋਬ ਕਰਨੀ ਸ਼ੁਰੂ ਕਰੀ, ਹਾਲੇ ਵੀ ਉਹ ਜੋਬ ਕਰਦਾ। ਤੋਰਨ ਸਿੰਘ ਟੀਟੂ, ਤੁਸੀਂ ਸਰਚ ਕਰ ਸਕਦੇ ਹੋ, ਹਾਲੇ ਵੀ ਤੁਹਾਨੂੰ ਮਿਲ ਜੂ। ਮੈਂ ਉਹਦੀਆਂ ਫੋਟੋਜ਼ ਜਿਹੜੀਆਂ ਹੁਣ ਦੀਆਂ ਨੇ ਉਹ ਵੀ ਨਾਲ ਲਾ ਦੂੰਗਾ ਤੇ ਪੁਰਾਣੀਆਂ ਵੀ ਤੁਸੀਂ ਉਹ 'ਤੇ ਚੈੱਕ ਕਰ ਸਕਦੇ ਹੋ, ਹੈ ਨਾ ਜੀ। ਤੇ ਉਹ ਬੰਦਾ ਹਾਲੇ ਵੀ ਜਿਉਂਦਾ, ਹਾਲੇ ਵੀ ਆਪਣੀ ਸਟੋਰੀ ਉਸੇ ਤਰ੍ਹਾਂ ਦੱਸਦਾ, ਹਾਲੇ ਵੀ ਉਹ ਜਾਂਦਾ, ਆਪਣੇ ਬੱਚਿਆਂ ਨੂੰ ਪੁਰਾਣਿਆਂ ਨੂੰ ਵੀ ਮਿਲਦਾ। ਤੇ ਉਹਦੀਆਂ ਇੰਟਰਵਿਊਜ਼ ਪਈਆਂ ਨੇ, ਉਹਦੇ ਘਰਦਿਆਂ ਦੀਆਂ ਇੰਟਰਵਿਊਜ਼ ਇਹਦੇ ਉੱਪਰ ਪਈਆਂ ਨੇ, ਤੇ ਤੁਸੀਂ ਚੈੱਕ ਸੋਚ ਸਕਦੇ ਹੋ, ਹੈ ਨਾ, ਤੁਸੀਂ ਵੀ ਚੈੱਕ ਕਰ ਸਕਦੇ ਹੋ। ਤੁਸੀਂ ਸੋਚੋ ਇਹ ਕਹਾਣੀ 'ਤੇ ਕੋਈ ਵਿਸ਼ਵਾਸ ਕਰੂਗਾ? ਕਿਸੇ ਨੇ ਨਹੀਂ ਕਰਨਾ। ਕੋਈ ਸੋਚੂਗਾ ਵੀ ਇਹ ਸੱਚ ਹੈ, ਕੋਈ ਸੋਚੂ ਵੀ ਝੂਠ ਆ, Punarjanam ਨਹੀਂ ਹੁੰਦਾ, ਹੈ ਨਾ। ਐਵੇਂ ਦੀਆਂ ਹੀ ਬਹੁਤ ਅਜੀਬੋ-ਗਰੀਬ ਸਟੋਰੀਜ਼ ਨੇ, ਬਹੁਤ ਕ੍ਰਾਈਮ ਨੇ ਜਿਹੜੇ ਹੋਏ ਨੇ, ਹੈ ਨਾ, ਜਿਹੜੀਆਂ ਸਟੋਰੀਜ਼ ਆਪਾਂ ਅੱਗੇ ਵੀ ਵੀਡੀਓਜ਼ 'ਚ ਲੈ ਕੇ ਆਉਂਦੇ ਰਹਾਂਗੇ, ਜਿਵੇਂ ਤੁਹਾਨੂੰ ਮੈਂ ਦੱਸਿਆ। ਤੇ ਇਹ ਉਹਨਾਂ 'ਚੋਂ ਇੱਕ ਸਟੋਰੀ ਸੀਗੀ। ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹ ਸੱਚ ਹੋ ਸਕਦਾ ਜਾਂ ਨਹੀਂ, ਤੁਹਾਡਾ ਇਹਦੇ ਬਾਰੇ ਕੀ ਖਿਆਲ ਆ। ਤੇ ਆਪਾਂ ਅਗਲੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਹੋਰ ਸਟੋਰੀ ਸੁਣਾਵਾਂਗੇ ਜਿਵੇਂ ਦੱਸਿਆ। ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਕੋਈ ਸਟੋਰੀ ਪਤਾ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।